ਜੀ, ਭੈਣੀ ਸਾਹਿਬ ਤੇ ਤਮਾਮ ਸਾਥੀਗਣ ਮੇਰੇ ਨਾਲ ਆਏ ਹੈ। ਰੋਸ਼ਨ ਜੀ, ਹਾਂ ਹੁਣ ਕਹਿ ਤਾਂ ਦਿੱਤਾ, ਰੋਸ਼ਨ ਸਾਡਾ ਪ੍ਰਧਾਨ ਹੈ ਕਿਸਾਨ ਯੂਨੀਅਨ ਦਾ। ਹਰਾ ਲੋੜ ਇਹ ਕਹਿਣ ਦੀ ਲੋੜ ਹੈ, ਲਾਇਸੈਂਸ ਉਹਨਾਂ ਦੇ ਪਾਇਆ ਹੋਇਆ। ਸੋ ਤੁਹਾਡਾ ਸਾਰਿਆਂ ਦਾ ਬਾਈ ਬਹੁਤ ਧੰਨਵਾਦ ਕਿ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ ਸਾਨੂੰ ਸੁਣਨ ਵਾਸਤੇ। ਮੇਰਾ ਨਾਮ ਰਾਜਾ ਵੜਿੰਗ ਹੈ ਔਰ ਤਕਰੀਬਨ ਲੋਕ ਕਈ ਜਾਣਦੇ ਹੈ, ਹੋ ਸਕਦਾ ਕੋਈ ਬਾਪੂ ਟਾਵਾਂ ਟੱਲਾ ਜਿਹੜਾ ਨਾ ਜਾਣਦਾ ਹੋਵੇ। ਤਿੰਨ ਵਾਰ ਦਾ ਮੈਂ ਐਮਐਲਏ ਗਿੱਦੜਬਾਹਾ ਤੋਂ ਔਰ ਇਸ ਵਾਰੀ ਮੈਂ ਐਮਪੀ ਦੀ ਟਿਕਟ ਵਾਸਤੇ ਇੱਥੇ ਖੜਾ ਹੋਇਆ। ਸੋ ਮੇਰੀ ਬੇਨਤੀ ਹੈ, ਤਕੜੇ ਹੋ ਕੇ ਮੈਨੂੰ ਵੋਟਾਂ ਪਾ ਕੇ ਜਿਤਾਓ। ਮੈਂ ਦੇਸ਼ ਦੀ ਸੰਸਦ ਦੇ ਵਿੱਚ ਤੁਹਾਡੇ ਲੋਕਾਂ ਦੇ ਮੁੱਦੇ ਚੱਕਾਂਗਾ ਔਰ ਤੁਸੀਂ ਫਖਰ ਮਹਿਸੂਸ ਕਰੋਗੇ ਕਿ ਰਾਜਾ ਵੜਿੰਗ ਸਾਡੇ ਜਿਤਾਇਆ ਮੁੰਡਾ ਪੰਜ ਸੌ ਚਾਲੀ ਐਮਪੀਆਂ ਦੇ ਸਾਹਮਣੇ ਧੂੜਾਂ ਪੱਟੀ ਜਾਂਦਾ ਹੈ। ਤੁਸੀਂ ਇਹ ਫਖਰ ਮਹਿਸੂਸ ਕਰੋਗੇ। ਔਰ ਰਾਏ ਸਿੱਖ ਬਰਾਦਰੀ ਦੇ ਮਸਲੇ, ਰਾਏ ਸਿੱਖ ਬਰਾਦਰੀ ਦੇ ਰਿਜ਼ਰਵੇਸ਼ਨ ਦੇ ਪੱਕੇ ਮਸਲੇ, ਇਹ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਚੱਕਾਂਗੇ। ਅੱਜ ਵੀ ਇੱਕ ਪਾਰਟੀ, ਕਾਂਗਰਸ ਪਾਰਟੀ ਨੇ ਤੇਰਾਂ ਸੀਟਾਂ ਦੇ ਵਿੱਚੋਂ ਰਾਏ ਸਿੱਖ ਬੰਦੇ ਨੂੰ, ਸ਼ੇਰ ਸਿੰਘ ਘੁਬਾਏ ਨੂੰ ਰਾਜੇ ਵੜਿੰਗ ਨੇ ਟਿਕਟ ਔਰ ਰਾਹੁਲ ਗਾਂਧੀ ਤੇ ਟਿਕਟ ਦਿੱਤੀ ਹੈ ਦਵਿੰਦਰ ਘੁਬਾਏ ਕੇ। ਹੋਰ ਕਿਸੇ ਨੇ ਐਮਪੀ ਨੂੰ ਨਹੀਂ ਟਿਕਟ ਦਿੱਤੀ ਤੁਹਾਡੀ ਬਰਾਦਰੀ ਨੂੰ। ਤੇ ਉਹਨਾਂ ਨੂੰ ਜ਼ਰਾ ਟੈਲੀਫੋਨ ਕਰਕੇ ਪੁੱਛ ਲਿਓ ਜੇ ਜਾਣਦੇ ਹੋਣ ਤਾਂ ਉਹ ਦੱਸਣਗੇ ਕਿ ਰਾਜੇ ਵੜਿੰਗ ਨੇ ਸਾਡੀ ਲੜਾਈ ਲੜੀ। ਉੱਥੇ ਇੱਕ ਬੀਜੇਪੀ ਚੋਂ ਸੋਢੀ ਆ ਰਿਹਾ ਸੀ ਸਾਡੇ ਕੋਲੇ, ਜਿਹੜਾ ਕਿਹਾ ਕਿ ਸਾਨੂੰ ਟਿਕਟ ਦੇ ਦਿਓ। ਮੈਂ ਕਿਹਾ ਨਾ, ਟਿਕਟ ਤਾਂ ਬਰਾਦਰੀ ਨੂੰ ਹੀ ਜਾਊਗੀ। ਫਿਰੋਜ਼ਪੁਰ ਚ ਬਹੁਤ ਸਾਰੀ ਬਾਰਡਰ ਤੇ ਆਪਣੀ ਬਰਾਦਰੀ ਬੈਠੀ ਹੈ। ਸੋ ਮੇਰੀ ਬੇਨਤੀ ਹੈ ਤੁਹਾਨੂੰ ਹੱਥ ਜੋੜ ਕੇ ਕਿ ਇਸ ਵਾਰੀ ਬਹੁਤ ਫੈਸਲਾ ਕੁਨ ਤੇ ਨਿਰਣਾਇਕ ਲੜਾਈ ਹੈ। ਪੰਜਾਬ ਦੀ ਹੋਂਦ ਖਤਮ ਹੋ ਜਾਊਗੀ ਜੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਬਾਰੇ ਬਣ ਗਿਆ। ਫਿਰ ਵੋਟਾਂ ਨਹੀਂ ਪੈਣਗੀਆਂ। ਚਾਈਨਾ 'ਚ ਵੋਟਾਂ ਨਹੀਂ ਪੈਂਦੀਆਂ, ਰਸ਼ੀਆ 'ਚ ਵੋਟਾਂ ਨਹੀਂ ਪੈਂਦੀਆਂ, ਕੋਰੀਆ 'ਚ ਵੋਟਾਂ ਨਹੀਂ ਪੈਂਦੀਆਂ, ਦੁਬਈ 'ਚ ਵੋਟਾਂ ਨਹੀਂ ਪੈਂਦੀਆਂ। ਉੱਥੇ ਰਾਜੇ ਸ਼ਾਸਨਕਾਰ ਲੱਗ ਜਾਂਦੇ ਆ, ਸਾਰੀ ਜ਼ਿੰਦਗੀ ਉਹ ਰਹਿੰਦੇ ਆ। ਸਦਾਮ ਹੁਸੈਨ ਵਰਗੇ ਤੁਸੀਂ ਦੇਖਿਆ ਹੋਣਾ, ਗਦਾਫੀ ਵਰਗੇ, ਉਹ ਆਪਣੀ ਮਰਜ਼ੀ ਕਰਦੇ ਆ। ਇੱਥੇ ਬਾਬਾ ਸਾਹਿਬ ਅੰਬੇਦਕਰ ਨੇ ਸਾਨੂੰ ਸੰਵਿਧਾਨ ਦਿੱਤਾ ਸੀ, ਇਸ ਕਰਕੇ ਇੱਥੇ ਵੋਟਾਂ ਪੈਂਦੀਆਂ। ਤੇ ਮੈਂ ਤੇ ਜੱਗਾ ਤੁਹਾਡੇ ਕੋਲੇ ਆਏ ਹਾਂ, ਵੋਟਾਂ ਮੰਗਣ ਵਾਸਤੇ ਆਏ ਹਾਂ। ਇੱਕ ਪਹਿਲਾਂ ਗਲਤੀ ਕਰ ਲਈ ਹੈ ਤੁਸੀਂ, ਆ ਤੁਸੀਂ ਕੀਤੀ ਆ ਜਿਹੜੀ ਉੱਥੇ ਮੁੰਡੇ ਖੜੇ ਆ ਸਾਰੇ, ਝਾੜੂ ਬੜਾ ਫੇਰਿਆ ਮਿੱਤਰੋ ਤੁਸੀਂ, ਚੱਕ ਤੇ ਫੱਟੇ। ਹਾਂ, ਆ ਜਿਹੜੇ ਚਿੱਟੀਆਂ ਦਾੜੀਆਂ ਵਾਲੇ ਸਾਡੇ ਨਾਲ ਸੀਗੇ, ਆ ਜਿਹੜੀਆਂ ਬੇਬੇ ਆ ਸਾਡੇ ਨਾਲ ਸੀ, ਜਿਹੜੇ ਮੁੰਡੇ ਤੇ ਕੁੜੀਆਂ ਆਈਆਂ ਸੀ ਨਾ, ਇਹਨਾਂ ਨੇ ਚੇਪੀ ਕੱਢਤੇ ਸਾਡੇ ਮਾਰ ਮਾਰ ਕੇ ਝਾੜੂ। ਸਾਡੀ ਢੂਈ ਚ ਐਸੇ ਠੱਕੇ ਚਲਾਵਾ ਮਾਰਿਆ ਇਹਨਾਂ ਝਾੜੂ ਤੇ, ਹੁਣ ਉਹੀ ਝਾੜੂ ਤੀਲਾ ਤੀਲਾ ਹੋਇਆ ਪਿਆ। ਇਹ ਗੱਲ ਸਹੀ ਹੈ? ਉਹ ਦੇਖ ਲੈ, ਨਿੱਕੇ ਜਿਹੇ ਬੱਚੇ ਵਾਲੀ ਕੁੜੀ ਸਾਡੀ ਕਹਿੰਦੀ ਹੈ। ਝਾੜੂ ਦਾ ਨਜ਼ਾਰਾ ਤੁਸੀਂ ਵੇਖਿਆ ਬੀਬੀ ਮਾਣੂਕੇ ਦੋ ਵਾਰੀ ਐਮਐਲਏ ਬਣਾਈ ਹੈ, ਆਈ ਹੈ, ਮਿਲੀ ਹੈ, ਜੱਫੀ ਪਾਈ ਹੈ, ਕੋਈ ਮਰੇ ਤੇ ਕੋਈ ਜੰਮੇ ਤੇ? ਫਿਰ ਕੀ ਹੈ, ਤੁਹਾਡੇ ਪਿੰਡ 'ਚ ਕੋਈ ਕੁੱਤਬ ਮਨਾਰ ਬਣਾਤਾ? ਕੋਈ ਬਣਾਇਆ ਪਿੰਡ 'ਚ? ਤੁਹਾਡੇ ਪਿੰਡ ਦਾ ਮੁੰਡਾ ਕੋਈ ਨੌਕਰੀ ਲਾਇਆ? ਨਸ਼ਾ ਪਿੰਡ 'ਚੋਂ ਘਟਾਤਾ?
ਰੇਤਾ ਚੱਕਣੋਂ ਬੰਦ ਹੋ ਗਿਆ।
ਸਾਡੀਆਂ ਜ਼ਮੀਨਾਂ 'ਚ ਰੇਤਾ ਪਿਆ।
ਹਾਂ, ਜ਼ਮੀਨਾਂ 'ਚ ਰੇਤਾ ਪਿਆ ਹੈ। ਹਜੇ ਤਾਂ ਜ਼ਮੀਨਾਂ 'ਚ ਪਿਆ ਖਬ- ਹਜੇ ਸ਼ੁਕਰ ਕਰੋ ਇਹਨਾਂ ਨੇ ਸਿਰ 'ਚ ਨਹੀਂ ਰੇਤਾ ਪਾਤਾ।
ਓਏ ਉਹ ਰੇ- ਮਸ਼ੀਨਾਂ ਦੀਆਂ ਦੋ ਦਰਿਆ ਚਲਾਈ ਖੜੀ ਏ।
ਹਾਂ, ਚਲਾਈ ਖੜੀ ਜੇ ਤੇ ਫਿਰ ਚਲਾਏਗੀ।
ਰਾਤ ਨੂੰ ਰੋਜ਼ ਹੀ ਚੱਲਦੀਆਂ।
ਮਸ਼ੀਨਾਂ ਚਲਾਈ ਖੜੀ ਜੇ। ਕੌਣ ਚਲਾਈ ਖੜੀ ਜੇ?
ਇਹ ਮਾਣੋ ਕਹਾ।
ਅੱਜ ਮਾਣੂਕੇ ਚਲਾਏ ਕਿਉਂ ਨਾ?
ਓਏ ਅਸੀਂ ਤਾਂ-
ਐਮਐਲਏ ਮੈਂ ਬਣਾਈਏ? ਐਮਐਲਏ ਕਿਹਨੇ ਬਣਾਈ ਜੇ?
ਮੈਂ ਬਣਾ ਬਣਾ।
ਹਾਂ, ਤੇ ਵੋਟਾਂ ਤੈਂ ਪਾਈ ਜੇ, ਹੁਣ ਮਸ਼ੀਨ ਤਾਂ ਤੈਂ ਚਲਾਈ ਜੇ। ਕਿਉਂ ਬਈ, ਮਸ਼ੀਨ ਅਗਲੀ ਚਲਾਊਗੀ। ਉਹਰੀ ਉਹਰੀ ਮਸ਼ੀਨ ਹੁਣ ਢਾਈ ਸਾਲ ਚੱਲੂਗੀ, ਇਹ ਤੋਂ ਬਾਅਦ ਤਾਂ ਮਸ਼ੀਨ ਤੁਸੀਂ ਪੱਕੀ ਤਾਂ ਉਹਰੇ ਖੋਲਦੇ ਨੇ ਪਲੰਜਰ।
ਵਾ ਹੁਣ ਤਾਂ ਪਲੰਜਰ ਖੋਲੇ ਪਏ।
ਮੇਰੇ ਕਹਿਣ ਦਾ ਮਤਲਬ ਇਹ ਤੁਹਾਡੀ ਗਲਤੀ ਹੈ ਮਿੱਤਰੋ। ਤੁਹਾਨੂੰ ਲੱਗਿਆ ਸੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਬਿਨਾਂ ਘਰ ਤੋਂ ਚੱਲੂਗੀ, ਇਹ ਬਿਨਾਂ ਬਿਨਾਂ ਗਨਮੈਨਾਂ ਤੋਂ ਚੱਲੂਗੀ। ਇਹਨਾਂ ਨੇ ਤਾਂ ਕੱਖ ਨਹੀਂ ਛੱਡਿਆ। ਕਰਪਸ਼ਨ ਵੱਧ ਗਈ ਕਿ ਘਟ ਗਈ? ਵੱਧ ਗਈ। ਨਸ਼ਾ ਵੱਧ ਗਿਆ। ਤੁਹਾਡੇ ਪਿੰਡ ਦੇ ਕਿੰਨੇ ਮੁੰਡੇ ਲੱਗੇ ਨੌਕਰੀ, ਦੱਸਿਓ ਬਈ। ਇੱਕ ਵੀ ਕੋਈ ਨਹੀਂ ਲੱਗੇ ਹੋ ਤੇ ਫਿਰ ਵੋਟਾਂ ਕਾਹ ਨਹੀਂ ਪਾਈਆਂ ਨੇ? ਫਿਰ ਬੀਬੀ ਵੜਨੀ ਨਹੀਂ ਚਾਹੀਦੀ। ਪੱਕਾ ਹੈ? ਮਾਣੂਕੇ ਮਾਣੂਕੇ ਕਰਾ ਦਿਓ। ਉਹ ਭਗਵੰਤ ਮਾਨ ਦੇ ਚੁਟਕਲੇ ਸੁਣ ਲਓ ਮੇਰੇ ਬਾਈ ਦੇ। ਉਹ ਕਹੂਗਾ ਚ- ਮੇਰਾ ਭਰਾ ਸੀਐਮ ਸਾਹਿਬ ਕਹਿਣਗੇ ਚੱਕ ਦਿਆਂਗੇ, ਠੋਕ ਦਿਆਂਗੇ, ਦੇਖਿਓ। ਔਰ ਇਹ ਭਾਈ ਤੁਸੀਂ ਮੁੱਖ ਮੰਤਰੀ ਬਣ ਗਏ ਹੋ। ਪਹਿਲਾਂ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਚੰਗੇ ਲੱਗਦੇ ਸੀ, ਹੁਣ ਮੁੱਖ ਮੰਤਰੀ ਬਣਦੇ ਹੋ। ਹੁਣ ਤੁਸੀਂ ਕਹੋ ਕਿ ਰਾਏ ਸਿੱਖ ਬਰਾਦਰੀ ਦੇ ਬੇਟ ਦੇ ਪਿੰਡਾਂ ਦੇ ਲੋਕੋ, ਮੈਂ ਤੁਹਾਡੇ ਮੁੰਡਿਆਂ ਨੂੰ ਨੌਕਰੀ ਦਿਆਂਗਾ, ਪੱਚੀ ਸੌ ਮੁੰਡੇ ਨੂੰ ਨੌਕਰੀ ਦਿਆਂਗਾ, ਮੈਂ ਆ ਤੁਹਾਡੀ ਡਿਵੈਲਪਮੈਂਟ ਕਰਾਵਾਂਗਾ। ਹੁਣ ਵੀ ਉਹੀ ਚੌੜ ਚੱਪਾ। ਔਰ ਤੁਸੀਂ ਵੀ ਆਹੀ ਪਸੰਦ ਕਰਦੇ ਹੋ। ਮਾੜੇ ਬੰਦੇ ਨੂੰ ਟਰੈਕਟਰ ਤੇ ਵਧਾ ਦਿਓਗੇ ਨਾ ਅਣਜਾਣ ਨੂੰ, ਉਹਦੀਆਂ ਕਲੱਚ ਪਲੇਟਾਂ ਫੇਲ ਕਰ ਦੂਗਾ। ਨਾਲ ਦੀ ਨਾਲ ਹਿੱਸਾ ਖੋਲ ਕੇ ਕਲੱਚ ਪਲੇਟਾਂ ਪਾਉਣੀਆਂ ਪੈਣਗੀਆਂ। ਉਵੇਂ ਤੁਸੀਂ ਕੀਤਾ। ਪੰਜਾਬ ਦੀਆਂ ਕਲੱਚ ਪਲੇਟਾਂ ਫੇਲ ਕਰਨ ਦਾ ਕੰਮ ਤੁਸੀਂ ਕੀਤਾ, ਖਾਸ ਕਰਕੇ ਮੁੰਡਿਆਂ ਨੇ। ਮੁੜਿਆ ਉਹ ਉਹ ਕਿਹੜਾ ਹੈ ਗਾਣਾ ਹੈ ਨਾ ਇੱਕ, ਮੁੜਿਆ ਵੇ ਮੁੜਿਆ ਵੇ, ਕੀ ਹੈ, ਆਪਣੇ ਘਰਾਂ ਨੂੰ। ਗੁਰਦਾਸ ਮਾਨ ਗਾਉਂਦਾ ਗਾਣਾ। ਮੈਂ ਕਿਹਾ ਕਿ ਜੱਗਾ ਗਾ ਲੈਂਦਾ ਹੁੰਦਾ। ਮੁੜਿਆ ਵੇ ਮੁੜਿਆ ਵੇ ਸੱਜਣਾ ਮੁੜਿਆ ਆਪਣੇ ਘਰਾਂ ਨੂੰ, ਇਹੋ ਜਿਹਾ ਗਾਣਾ ਹੈ ਮਾਨ ਸਾਹਿਬ ਦਾ। ਹੁਣ ਮੁੜਿਆ ਉਹ, ਬਹੁਤ ਹੋ ਗਿਆ। ਕਾਂਗਰਸ ਪਾਰਟੀ ਇੱਕ ਚੰਗੀ ਪਾਰਟੀ ਹੈ। ਕਾਂਗਰਸ ਪਾਰਟੀ ਨੇ ਬੇਬੀ ਜੀ ਮਾਨ ਸਾਹਿਬ ਦਾ ਹਜ਼ਾਰ ਰੁਪਿਆ ਆਇਆ ਹੈ? ਇਹ ਕੋਈ ਨਹੀਂ ਆਇਆ, ਨਹੀਂ ਆਇਆ। ਹੁਣ ਲੈ ਲਓ ਸਵਾਲ। ਛੱਬੀ ਮਹੀਨੇ ਹੋ ਗਏ ਮਾਨ ਸਾਹਿਬ ਨੂੰ ਬਣੇ, ਛੱਬੀ ਹਜ਼ਾਰ ਰੁਪਿਆ ਤੁਹਾਡਾ ਬਣ ਗਿਆ ਮਾਨ ਦੇ ਨਾਲ। ਮਾਣੂਕੇ ਨੂੰ ਕਹਿ ਲਿਆ ਛੱਬੀ ਹਜ਼ਾਰ, ਤੈਨੂੰ ਵੋਟਾਂ ਪਾਵਾਂਗੀਆਂ। ਕਾਂਗਰਸ ਪਾਰਟੀ ਨੇ ਤੁਹਾਨੂੰ ਹਜ਼ਾਰ ਦਿੱਤਾ, ਫਿਰ ਕੀ ਕੀਤਾ? ਤੁਹਾਡੀ ਪੈਨਸ਼ਨ ਵਧਾਈ, ਪੰਜ ਸੌ ਰੁਪਿਆ ਪੈਨਸ਼ਨ ਹੁੰਦੀ ਸੀ, ਅਸੀਂ ਪੰਦਰਾਂ ਸੌ ਕੀਤੀ। ਤੁਹਾਡੀ ਕੁੜੀ ਦੇ ਵਿਆਹ ਤੇ ਸੋਲਾਂ ਹਜ਼ਾਰ ਮਿਲਦਾ ਸੀ, ਅਸੀਂ ਇਕਵੰਜਾ ਹਜ਼ਾਰ ਕੀਤਾ। ਤੁਹਾਡੀਆਂ ਬੱਸਾਂ ਦਾ ਕਿਰਾਇਆ ਮੁਫਤ ਕੀਤਾ। ਆ ਜਿਹੜੀ ਕਣਕ ਮਿਲਦੀ ਹੈ, ਕਾਂਗਰਸ ਨੇ ਦਿੱਤੀ ਸੀ ਨਰੇਗਾ। ਹਾਂ, ਕਿਹੜੀ ਕਣਕ? ਹੁਣ ਆਟਾ ਲੈ ਲੈ ਤੂੰ ਮਾਣੂਕੇ ਦਾ, ਮਾਣੂਕੇ ਦਾ ਆਟਾ ਚੱਕ ਤੇ ਮਹੀਨੇ ਉਹਦੇ ਚ ਪੰਜ ਗਰਮੀ ਚ ਪੰਜਾਂ ਦਿਨਾਂ ਪੈ ਜਾ ਕੇ ਸੁੰਡ ਫਿਰ ਤੇਰੇ ਖਾਇਆ ਕਰਨਗੇ ਪਸ਼ੂ।
ਨਾ ਕਿਸੇ ਨੇ ਆਟਾ ਮੰਗਿਆ, ਨਾ ਲੱਲਾ ਨਾ ਖੱਖਾ। ਕਹਿੰਦੇ ਆਟਾ, ਕਿਉਂਕਿ ਆਟਾ ਪੰਜ ਸੌ ਕਰੋੜ ਰੁਪਏ ਦਾ ਭਿਉਣ ਤੇ ਪੈਸੇ ਲਾਤੇ, ਉਹ ਖਾਣੇ ਆ, ਇਸ ਕਰਕੇ ਆਟਾ ਦਿੱਤਾ। ਬਈ ਕਣਕ ਅਸੀਂ ਲੋਕਾਂ ਨੂੰ ਦਾਣੇ ਦੇ ਦਿੰਦੇ ਸੀ, ਦਾਣੇ ਲੋਕ ਵੇਚ ਦਿੰਦੇ ਸੀ ਚੱਕੀ ਤੇ, ਹੌਲੀ ਹੌਲੀ ਵਿਚਾਰੇ ਉੱਥੋਂ ਕਣਕ ਲੈ ਕੇ ਆਟਾ ਬਣਾ ਕੇ ਆਪਦਾ ਗੁਜ਼ਾਰਾ ਕਰੀ ਜਾਂਦੇ ਸੀ। ਪੈਨਸ਼ਨਾਂ ਲੋਕਾਂ ਦੀਆਂ ਕੱਟਤੀਆਂ ਇਹਨਾਂ ਲੋਕਾਂ ਨੇ। ਇਹਨਾਂ ਤੋਂ ਕੀ ਭਾਲਦੇ ਹੋ? ਇਹ ਤੁਹਾਡੇ ਦਾਣੇ ਨਾ ਲੈ ਜਾਣ। ਸੋ ਮੇਰੀ ਬੇਨਤੀ ਹੈ, ਪਰ ਤੁਸੀਂ ਵੀ ਭੁੱਲ ਜਾਂਦੇ ਹੋ, ਪੰਜ ਲੱਖ ਦਾ ਤੁਹਾਡਾ ਇਲਾਜ ਦਾ ਕਾਰਡ ਕਾਂਗਰਸ ਪਾਰਟੀ ਨੇ ਬਣਾਇਆ ਸੀ, ਭੁੱਲ ਗਏ। ਨਰੇਗਾ ਕਾਂਗਰਸ ਨੇ ਚਲਾਈ ਸੀ। ਹੁਣ ਜੇ ਸਾਡੀ ਸਰਕਾਰ ਆ ਗਈ, ਚਾਰ ਸੌ ਰੁਪਏ ਨਰੇਗਾ ਦੀ ਦਿਹਾੜੀ ਕਰਨ ਲੱਗੇ ਆ, ਚਾਰ ਸੌ ਰੁਪਏ। ਪਰ ਥੋੜਾ ਜਿਹਾ ਗੌਰ ਫਰਮਾਇਓ ਸਾਡੇ ਲੋਕਾਂ, ਤੁਸੀਂ ਫਰਮਾਉਂਦੇ ਨਹੀਂ ਹੈ। ਸਾਡੇ ਤੇ ਬੱਸ ਤਾਂ ਤੁਸੀਂ ਚੜ ਗਈਆਂ, ਤੁਹਾਡੇ ਮਗਰ ਜਿਹੜਾ ਬਾਪੂ ਸੀ ਘਰ ਵਾਲਾ ਤੁਹਾਡੇ, ਉਹ ਵੀ ਚੜਦਾ ਹੁਣ ਬੱਸ ਤੇ, ਨਾਲ ਸਾਨੂੰ ਗਾਲਾਂ ਕੱਢਦਾ ਕਿ ਯਾਰ ਪਹਿਲੀ ਵਾਰੀ ਜਨਾਨੀ ਦੇ ਮਗਰ ਲੱਗ ਕੇ ਇਹਦੇ ਮਗਰ ਚੜਨਾ ਪੈਂਦਾ, ਨਹੀਂ ਤਾਂ ਸਾਰੀ ਉਮਰ ਇਹਦੇ ਤੋਂ ਝੋਲਾ ਚਕਾ ਕੇ ਮੇਰੇ ਮਗਰ ਇਹ ਚੜੀ ਬੱਸ ਦੀ, ਕਿਉਂਕਿ ਕਿਉਂਕਿ ਤੁਹਾਡੇ ਪਿੰਡ ਤਾਂ ਨਹੀਂ ਲੱਗੀ, ਜਗਰਾਉਂ ਲੱਗੀ।
ਪਰ ਸਾਡੇ ਪਿੰਡ ਬੱਸ ਲੱਗੀ ਨਹੀਂ, ਗਿਰੋਂ ਲੱਗੀ ਆ ਜੀ। ਅਸੀਂ ਐਮਐਲ।
ਸੋ ਮੇਰੇ ਮੇਰੇ ਕਹਿਣ ਦਾ ਮਤਲਬ ਹੈ, ਆ ਪਿੱਛੇ ਸਰਪੰਚ ਦੇ ਘਰੇ ਗਏ ਸੀ, ਉਹ ਕਹਿੰਦਾ ਸਾਡੇ ਸਕੂਲ ਹੈ ਉੱਥੇ ਇੱਕ ਹੀ ਅਧਿਆਪਕ ਹੈ। ਹੋਰ ਮੈਨੂੰ ਇੱਕ ਗੱਲ ਦੱਸੋ, ਬੱਚੇ ਕਿਹਨਾਂ ਦੇ ਪੜਾਉਣੇ ਐ? ਗਰੀਬਾਂ ਦੇ, ਬੇਟ ਵਾਲਿਆਂ ਦੇ। ਵੱਡੇ ਸਰਦਾਰਾਂ ਦੇ ਤਾਂ ਦਿੱਲੀ ਪੜ੍ਹਦੇ ਐ। ਬੇਟ ਵਾਲੇ ਸਕੂਲਾਂ ਦੇ ਵਿੱਚ ਤਾਂ ਇੱਕ ਸਕੂਲ ਦੇ ਵਿੱਚ ਇੱਕ ਅਧਿਆਪਕ ਹੈ। ਕਿਉਂ ਬਈ ਬਲਾਕ ਸੰਮਤੀ ਮੈਂਬਰ ਸਾਹਿਬ ਬੋਲੋ। ਹਾਂ, ਇੱਥੇ ਵੀ ਇੱਕ ਹੋਣਾ, ਇੱਕ ਇੱਕ ਟੀਚਰ ਪੜ੍ਹਾਏਗਾ। ਸੋ ਇਹ ਹਾਲਾਤ ਬਣ ਗਏ ਹੈ ਆਮ ਆਦਮੀ ਪਾਰਟੀ ਦੇ। ਸੋ ਮੈਂ ਹੁਣ ਸਮਾਂ ਜ਼ਿਆਦਾ ਹੋ ਗਿਆ, ਅਗਲੇ ਪਿੰਡਾਂ 'ਚ ਦੋ ਘੰਟੇ ਲੇਟ ਆਇਆ, ਮੇਰੇ ਪ੍ਰੋਗਰਾਮ ਹੈ। ਮੇਰੀ ਬੇਨਤੀ ਹੈ ਰਾਜੇ ਵੜਿੰਗ ਦੇ ਬਾਰੇ ਜਿਹਨੂੰ ਮਰਜ਼ੀ ਪੁੱਛ ਲਓ, ਰਾਜਾ ਵੜਿੰਗ ਜੋ ਕਹਿੰਦਾ ਉਹ ਕਰਦਾ, ਬਾਦਲਾਂ ਨਾਲ ਲੜਦਾ ਹੈ। ਐਤਕੀ ਉਨੱਤਰ ਸੀਟਾਂ ਤੇ ਝਾੜੂ ਫਿਰ ਗਿਆ, ਕਿੰਨੀਆਂ ਤੇ? ਪਰ ਰਾਜਾ ਵੜਿੰਗ ਨੇ ਇਕੱਲੇ ਨੇ ਝਾੜੂ ਤੋੜ ਕੇ ਪਾਸੇ ਲਾਤਾ। ਮੈਂ ਚ ਕਾਂਗਰਸ ਦਾ ਝੰਡਾ ਗੱਡਿਆ, ਐਤਕੀ ਵੀ ਮੈਂ ਜਿੱਤ ਕੇ ਆਇਆ ਤੁਹਾਡੀ ਕਿਰਪਾ ਨਾਲ, ਬਾਬੇ ਨਾਨਕ ਦੀ ਕਿਰਪਾ ਨਾਲ। ਤੇ ਹੁਣ ਤਕੜੇ ਹੋ ਕੇ ਕਾਂਗਰਸ ਪਾਰਟੀ ਨੂੰ ਵੋਟਾਂ ਪਾਓ। ਇੱਕ ਤਰੀਕ ਨੂੰ ਵੋਟਾਂ ਪੈਣੀਆਂ। ਇਹ ਨਾ ਹੋਵੇ ਆਪਦੀਆਂ ਦਰਾਣੀਆਂ ਨੂੰ ਕਹਿ ਦਿਓ, ਜਠਾਣੀਆਂ ਨੂੰ ਕਹਿ ਦਿਓ, ਨਨਾਨਾ ਨੂੰ ਕਹਿ ਦਿਓ, ਪੇਕਿਆਂ 'ਚ ਫੋਨ ਕਰ ਦਿਓ ਤੇ ਆਪਦੀਆਂ ਕੁੜਮਣੀਆਂ ਨੂੰ ਕਹਿ ਦਿਓ ਕਿ ਇਸ ਵਾਰੀ ਵੋਟ ਰਾਜੇ ਵੜਿੰਗ ਨੂੰ ਹੀ ਠੋਕਣੀ ਹੈ। ਠੀਕ ਹੈ? ਹਾਂ, ਫੇਰ ਆਉਂਗਾ, ਫਿਰ ਚਾਹ ਪੀ ਕੇ ਜਾਊਂਗਾ, ਨਾਲੇ ਪਰੌਂਠੇ ਖਾ ਕੇ ਜਾਊਂਗਾ, ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਰਾਤ ਨੂੰ ਬਹਿ ਕੇ ਕਰਕੇ ਜਾਊਂਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਉਮੀਦ ਕਰਦੇ ਹਾਂ ਇੱਕ ਤਰੀਕ ਨੂੰ ਪੰਜੇ ਦਾ ਬਟਨ ਦਬਾ ਕੇ ਤੁਸੀਂ ਆਪਦੇ ਭਰਾ ਨੂੰ ਕਾਮਯਾਬ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ।